ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਫਰੀ ਸਰਾਵਾਂ ਦੇ ਵਿੱਚ, ਔਰ ਸਰਾਵਾਂ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਕੋਟਕਪੂਰੇ ਸ਼ਹਿਰ ਦੇ ਬਿਲਕੁਲ ਨਜ਼ਦੀਕ ਕਰਕੇ ਵਸਿਆ ਹੋਇਆ ਇਹ ਨਗਰ ਆ ਮਿੱਤਰੋ ਸਰਾਵਾਂ। ਸਰਾਵਾਂ ਪਿੰਡ ਦੇ ਵਿੱਚ ਜਿਸ ਘਰ ਦੇ ਵਿੱਚੋਂ ਤੁਹਾਨੂੰ ਕੁਝ ਕੁ ਦਿਨ ਪਹਿਲਾਂ ਇੱਕ ਨੀਲੀ ਰਾਵੀ ਨਸਲ ਦੀ ਘਰ ਦੀ ਬਾਈ ਹੁਣਾਂ ਦੇ ਮੱਝ ਦਿਖਾਈ ਸੀ, ਔਰ ਇੱਕ ਮੈਂ ਜਿਹੜੀ ਇਹ ਬਾਈਆਂ ਦੇ ਘਰ ਦੀ ਨਹੀਂ ਹੈ, ਬਾਈਆਂ ਨੇ ਪਰਚੇਜ ਕੀਤੀ ਆ, ਸੇਲ ਲਈ ਲਾਈ ਆ, ਲੈ ਕੇ ਆਂਦੀ ਆ, ਵੇਚਣ ਨੂੰ ਲਾਈ ਆ ਮਿੱਤਰੋ। ਦੁੱਧ ਚੰਗੇ ਦੀ ਮਾਲਕਣ ਆ, ਇਸ ਟਾਈਮ ਵੀ ਚੰਗਾ ਦੁੱਧ ਤਿਆਰ ਆ, ਇਹਦੇ ਥੋੜਾ ਬੱਚਾ ਚੰਗ ਤਿਆਰ ਆ। ਕਿੰਨੇ ਦਿਨਾਂ ਦੀ ਸੂਈ ਆ, ਕੀ ਗੱਲ ਤੇ ਬਾਤ ਆ, ਸਾਰੀ ਜਾਣਕਾਰੀ ਮਾਲਕ ਤੋਂ ਲੈ ਕੇ ਦਿੰਨਾ ਤੁਹਾਨੂੰ ਇਹਦੇ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ, ਠੀਕ ਹੈ ਜੀ।
ਸਿਹਤਾਂ ਠੀਕ ਆ ਭਰਾ ਦੀਆਂ?
ਹਾਂਜੀ ਹਾਂਜੀ, ਜਮਾ ਠੀਕ ਹੈ ਜੀ।
ਠੀਕ ਆ ਬਾਈ, ਠੀਕ ਆ। ਨੀਲੀ ਰਾਵੀ ਦੀ ਮੈਂ ਵੇਖੀ ਫਿਰ ਬਾਈ?
ਵੈਗ ਗਈ, ਉਹ ਦੂਜੇ ਦਿਨ ਹੀ ਵੈਗ ਗਈ ਸੀ ਵੀਰੇ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ,
ਬਟ ਬਾਈ ਇਹ ਮੈਂ ਦੀ ਕੀ ਡਿਟੇਲ ਆ ਯਾਰ?
ਇਹ ਵੀਰੇ ਆਪਾਂ ਲਿਆਂਦੀ ਹੋਈ ਹੈ ਮੈਂ ਜੀ, ਇਹ ਦੂਸਰਾ ਸੂਆ ਜੀ।
ਠੀਕ ਆ, ਠੀਕ ਆ,
ਹੁਣ ਦਸ ਦਿਨ ਦੀ ਸੂਈ ਹੈ, ਸੋਲਾਂ ਲੀਟਰ ਦੁੱਧ ਮਿਣ ਕੇ ਦੇਵਾਂਗੇ ਜੀ,
ਠੀਕ ਆ। ਦਸਾਂ ਦਿਨਾਂ ਦੀ ਸੂਈ ਥੱਲੇ ਸੋਲਾਂ ਲੀਟਰ ਤਿਆਰ ਆ ਹੈ।
ਮਿਣ ਕੇ ਦੇਵਾਂਗੇ ਜੀ। ਕੋਈ ਥਣ ਦੀ ਵੱਧ ਘੱਟ ਹੋਵੇ ਜਾਂ ਭੂਰ ਛਿੱਟਾ ਹੋਵੇ, ਆਪਾਂ ਦੇਣਦਾਰ ਹੋਵਾਂਗੇ ਜੀ।
ਠੀਕ ਹੈ, ਬਿਲਕੁਲ ਜੀ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਸਰਾ ਜੀ।
ਦੂਸਰਾ ਸੂਆ ਸੂਈ ਆ।
ਹਾਂਜੀ, ਕੱਟਾ ਜੀ।
ਬੱਚਾ ਇਹਦੇ ਬਾਰੇ ਕੱਟਾ ਕਿ ਕੱਟੀ ਹੈ ਜੀ? ਕੱਟਾ। ਕਿਹੜੇ ਸੀਮਨ ਦਾ ਕੁਝ ਪਤਾ ਇਹਦਾ ਕਿ ਨਹੀਂ?
ਨਹੀਂ, ਆਪਾਂ ਉਹ ਦੱਸਦੇ ਸੀਗੇ, ਆਪਾਂ ਇਹਦਾ ਖਿਆਲ ਨਹੀਂ ਕੀਤਾ ਜੀ, ਐਵੇਂ ਕਹੀਏ।
ਠੀਕ ਆ ਬਾਈ, ਠੀਕ ਆ ਜੀ। ਕੀ ਰੇਟ ਰਹੂਗਾ ਇਹਦਾ ਜੀ?
ਹਾਂਜੀ, ਰੇਟ ਵੀਰੇ ਦੋ ਦੀ ਦੇ ਦਾਂਗੇ, ਮੰਗਦੇ ਤਾਂ ਵੱਧ ਆ ਜੀ।
ਠੀਕ ਆ। ਤੇ ਇਹ ਪੀਕ ਲੈਵਲ ਦਾ ਦੁੱਧ ਕਿੰਨਾ ਦੇ ਦਿੰਦੀ ਹੈ ਮੰਨ ਲਾ ਜਮਾਂ ਜੇ ਜਿੱਥੇ ਟਿਕ ਕੇ ਦੁੱਧ ਦਿੰਦੀ ਰਹਿੰਦੀ ਆ?
ਵੀਰੇ ਉਹਨਾਂ ਨੇ ਆਪਾਂ ਨੂੰ ਇੱਕ ਇਹੀ ਕਿਹਾ ਸੀ ਵੀ ਪਹਿਲੇ ਸੂਈ ਇਹਨੇ ਪੰਦਰਾਂ ਤੋਂ ਸੋਲਾਂ ਲੀਟਰ ਦਿੱਤਾ ਕਿ ਵੱਧ ਦੇਊਗੀ।
ਠੀਕ, ਅਠਾਰਾਂ ਉੱਨੀ ਦੇਣਾ ਚਾਹੀਦਾ ਮੈਨੂੰ ਹਨਾ।
ਹਾਂ, ਅੱਜ ਤੇ ਉਹਨਾਂ ਨੇ ਆਪਾਂ ਨੂੰ ਇਹੀ ਕਿਹਾ ਵੀ ਪੰਦਰਾਂ ਸੋਲਾਂ ਲੀਟਰ ਤੋਂ ਦਿੰਦੀ, ਆਪਾਂ ਕਿਤੇ ਲਈ ਉਹਦੇ ਤੇਰਾਂ ਲੀਟਰ ਮਾਪ ਕੇ ਲਿਆਂਦੀ ਸੀ।
ਠੀਕ ਆ,
ਹੁਣ ਸੋਲਾਂ ਲੀਟਰ ਜੇ ਆ ਗਈ, ਚਾਰ ਪੰਜ ਦਿਨ ਹੋ ਗਏ ਆਪਣੇ ਕੋਲੇ ਆਈ ਨਹੀਂ ਇਹਨੂੰ।
ਠੀਕ ਆ ਬਾਈ, ਠੀਕ ਆ। ਖਾਣ ਪੀਣ ਨੂੰ ਖੁੱਲੀ ਆ?
ਉਹ ਬੇਫਿਕਰ ਹੋ ਜੀ।
ਠੀਕ ਆ ਬਾਈ। ਤੇ ਕੱਢੀਏ ਬਾਹਰ ਤੋੜੀਏ ਮਾੜਾ ਜਿਹਾ ਜੀ, ਖੋਲੇ ਇਹਨੂੰ।
ਹਾਂਜੀ, ਕੱਢ ਦਿੰਦੇ।
ਲੈ ਵੀ ਮਿੱਤਰੋ, ਸੂਆ ਦੂਜਾ ਸੂਈ ਆ, ਸਿੰਗੋ ਤੋਂ ਲੈ ਕੇ ਲੇਵੇ ਦੀ ਬਣਤਰ ਦੀ ਇੱਕ ਕੁਆਲਿਟੀ ਕੁਆਲਿਟੀ ਆ ਮੈਂ ਇਹਦੇ ਵਿੱਚ, ਕਿਉਂਕਿ ਜੇ ਜਾਤ ਆ ਤੇ ਤਾਂ ਹੀ ਦੁੱਧ ਦਿੰਦੀ ਆ ਬਾਈ, ਜੇ ਨਸਲ ਆ ਤੇ ਤਾਂ ਹੀ ਦੁੱਧ ਦਿੰਦੀ ਆ। ਮੈਂ ਤਾਂ ਲੇਵਾ ਗਵਾਹੀ ਭਰੀ ਜਾਂਦਾ ਵੀ ਟਿਕਾਣੇ ਦਾ। ਮੈਂ ਇਹਦੇ ਥੱਲੇ ਲੇਵਾ ਲੂਵਾ ਵੇਖੋ ਤੁਸੀਂ, ਐ ਤੁਰਦੀ ਭਲਵਾਨਾਂ ਰੰਗੂਆ ਕਰਮਾਂ ਵਾਲੀ, ਥੱਲੇ ਬੜੀ ਚੰਗੀ ਆ ਮੈਂ, ਨਾੜਾਂ ਨੂੜਾਂ ਲੇਵੇ ਦਾ ਡਿਜ਼ਾਈਨ ਹੁਸਨ ਦੀ ਬਹੁਤ ਚੰਗੀ ਆ। ਮੈਂ ਪਲੀ ਸੰਭੀ ਵੀ ਚੰਗੀ ਆ, ਕਿਉਂਕਿ ਬਾਈ ਚੰਗੇ ਦੁੱਧ ਦੀ ਮੈਂ ਆ ਜਿਹੜੀ ਮਾਲਕਣ, ਉਹਨੇ ਚੰਗਾ ਜਿਹੜਾ ਖਾਣਾ ਦਾਣਾ ਚੰਗੀ ਖੁਰਾਕ ਆ ਜਿਹੜੀ ਉਹ ਉਹਨੂੰ ਪੈਂਦੀ ਹੁੰਦੀ ਆ, ਕਿਉਂਕਿ ਦੁੱਧ ਹੁਣ ਵੀ ਮੈਂ ਦੇ ਥੱਲੇ ਬਹੁਤ ਚੰਗਾ ਵਾ, ਪਰ ਕਿਲੋ ਦੋ ਕਿਲੋ ਹੋਰ ਵੀ ਵਧਣਾ ਚਾਹੀਦਾ। ਦਸਾਂ ਦਿਨਾਂ ਦੀ ਜਿਵੇਂ ਸੂਈ ਆ, ਜੇ ਪੀਕ ਲੈਵਲ ਦਾ ਦੁੱਧ ਤੈਅ ਕਰੂਗੀ ਤਾਂ ਫਿਰ ਚੰਗਾ ਦੁੱਧ ਜਿਹੜਾ ਇਹਨੂੰ ਦੇਣਾ ਬਣਦਾ ਵਾ। ਬਾਈ ਨੰਬਰ ਤਾਂ ਹੀ ਕਰਾਂ ਦੀ ਵੀਰੇ ਯਾਰ।
ਅਠਾਨਵੇਂ ਇੱਕ ਚਾਲੀ ਜੀ ਵੀਰੇ, ਸੱਤੀ ਜ਼ੀਰੋ ਸਤਾਈ ਜੀ।
ਹਾਂਜੀ, ਇੱਕ ਵਾਰੀ ਹੋਰ ਬੋਲ ਦਈਏ।
ਅਠਾਨਵੇਂ ਇੱਕ ਚਾਲੀ ਸੱਤੀ ਜ਼ੀਰੋ ਸਤਾਈ ਜੀ।
ਠੀਕ ਹੈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਦੇ ਨਾਲ ਤੁਸੀਂ ਗੱਲ ਤੇ ਬਾਤ। ਸ਼ੁਕਰੀਆ, ਫਿਰ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਪਿੰਡ ਸਰਾਵਾਂ ਤੋਂ ਵੀਡੀਓ ਦਿਖਾਈ ਆ, ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ।